ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ ਕੁੱਲ੍ਹੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਭਾਜੀ।
ਕਿੰਨਾ ਵੱਲੋਂ ਸਰ ਟਾਂਚਬਾਜ਼ੀ ਕੀਤੀ ਗਈ?
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਉਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ ਉਹੀ ਮੁੰਡਾ ਹੱਥੀ ਵੱਖੀ ਪਿਆ ਸੀਗਾ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ ਜੀ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆਂ ਦਾ?
ਭਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਲੋ ਮੇਰਾ
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਠੀਕ ਹੈ, ਲੈ ਸਕਦੇ ਹੋ ਭਾਈ।
ਛੱਡ ਦੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ, ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਹੀ ਕਰ ਦੋ, ਫਾਇਦਾ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਵਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ।
ਇੱਕ ਮਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ ਇੱਥੇ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ ਮਜ਼ਾਕ ਹੀ ਬੰਨਾ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਕੋਈ ਗੱਲ ਨਹੀਂ ਇਦਾਂ ਦੀ ਹੋਈ।
ਨਹੀਂ, ਘਟਨਾ ਦੱਸੋ ਕੀ ਹੋਈ, ਜਿਹੜੀ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ ਵੀ।
ਬੱਚਾ ਇੱਕ ਛੋਟਾ ਭਰਾ ਆਪਣਾ ਜੀ।
ਅੱਛਾ ਜੀ, ਮਹੱਲੇ ਦਾ ਹੀ ਹੈ ਜੀ ਉਹ?
ਨਹੀਂ ਨਹੀਂ, ਇਸ ਮਹੱਲੇ ਦਾ ਨਹੀਂ, ਉਹਦਾ ਉਹਦਾ
ਭਾਈ, ਇੱਕ ਮਿੰਟ ਰੁਕ ਕੇ। ਸਰ, ਰੋਕ ਕੇ ਗੱਲ ਕਰ ਲਓ ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਬੋਲ।
ਫਰੈਂਡ ਰਹਿੰਦਾ ਇਸ ਮਹੱਲੇ।
ਠੀਕ ਹੈ।
ਤੇ ਉਹ ਜਿੱਦਾਂ ਹੁਣ ਬੱਚਾ ਬੱਚ- ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿ ਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ ਉੱਨੀ ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ। ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਉਹ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ। ਉਹਨੇ ਸਿਰਫ ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਤੇ ਬਸ ਆਹੀ ਹੋਈ ਆ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ।
ਅੱਛਾ, ਪਹਿਲੇ ਇਹਨਾਂ ਨੇ ਫੜਿਆ?
ਨਹੀਂ ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੁਲ ਗਾਲ ਗੁਲ ਕੱਢੀ, ਕੋਈ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਐ ਏਦਾਂ ਦੀ?
ਪਰ ਨਹੀਂ, ਦੇਖੋ ਬੱਚਾ ਨਿੱਕਾ ਜਿਹਾ ਉੱਨੀ ਸਾਲਾਂ ਦਾ, ਉਹ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ, ਪਰ ਇਦਾਂ ਦੇ ਕੰਮ ਨਹੀਂ ਕਰਦਾ ਉਹ। ਠੀਕ, ਅੱਛਾ ਹੈ, ਮਤਲਬ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹੀ ਕਹਾਂਗੇ।
ਨਹੀਂ, ਪਰ ਭਾਜੀ ਐਲੀਗੇਸ਼ਨ ਲਾ ਰਹੇ ਨੇ ਕਿ ਟੌਂਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਨਹੀਂ, ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਬ੍ਰਦਰ, ਉੱਨੀ ਸਾਲਾਂ ਦਾ ਬੱਚਾ ਆ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ, ਕਿ ਉੱਨੀ ਸਾਲਾਂ ਦੇ ਬੱਚੇ ਕੋਈ ਇਦਾਂ ਦੇ ਕੰਮ ਕਰਦੇ
ਨਹੀਂ, ਘਟਨਾ ਕਿੰਨੇ ਕੁ ਵਜੇ ਦੀ ਹੈ?
ਸਰ, ਕਿੰਨੇ ਕੁ ਵਜੇ ਝਗੜਾ ਹੋਇਆ ਜਿਹੜਾ ਜਾਂ ਕੁਝ ਜੋ ਵੀ ਹੈ?
ਆ? ਪਤਾ ਨਹੀਂ ਬ੍ਰਦਰ, ਸਾਨੂੰ ਫੋਨ ਆਇਆ, ਆਪਾਂ ਆਏ ਆ।
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ।
ਤੇ ਪੁਲਿਸ ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਉਹਨਾਂ?
ਨਹੀਂ, ਉਹਨਾਂ ਵੱਲੋਂ ਬੁਲਾਈ ਨਹੀਂ।
ਅੱਛਾ, ਉਹਨਾਂ ਵੱਲੋਂ ਬੁਲਾਈ ਗਈ।
ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ, ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ। ਸਿਰਫ ਆਪਾਂ ਤਾਂ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ ਸੀ।
ਹਾਂਜੀ।
ਹੋਇਆ ਕੀ ਹੈ?
ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ, ਇੱਕ ਗਲੀ ਚੋਂ ਲੰਘਦੇ ਹੋਏ ਕੁੱਲ੍ਹੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ। ਮੈਂ ਬਾਹਰ ਆ ਕੇ ਰੋਕਿਆ ਤੇ ਉਦੋਂ ਹੱਥੀ ਵੱਖੀ ਹੋਏ ਮੇਰੇ ਨਾਲ।
ਅੱਛਾ ਜੀ।
ਕਿੰਨੇ ਵੱਲੋਂ ਟੋਚ ਮਾਰੀ ਗਈ ਭਾਜੀ?
ਹਾਂਜੀ, ਆਹ ਐਕਟਿਵਾ ਤੇ ਇੱਕ ਇਹ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀਗਾ ਭਾਜੀ।
ਕਿੰਨਾ ਵੱਲੋਂ ਸਰ ਟਾਂਚਬਾਜ਼ੀ ਕੀਤੀ ਗਈ?
ਨਹੀਂ, ਕੀ ਗੱਲ ਕੀ ਹੋਈ ਤੁਹਾਡੀ? ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ?
ਭਾਜੀ ਮੈਂ ਨਹੀਂ ਜਾਣਦਾ ਮੁੰਡਾ ਕੌਣ ਹੈ, ਮੈਂ ਕਦੇ ਫਸਟ ਟਾਈਮ ਵੇਖਿਆ ਉਹਨੂੰ।
ਅੱਛਾ, ਤੁਹਾਡੀ ਰਿਹਾਇਸ਼ ਇੱਥੇ ਹੀ ਹੈ ਪਹਿਲਾਂ ਕਾਫੀ ਦੇਰ ਤੋਂ?
ਹਾਂਜੀ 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 ਹਾਂਜੀ।
ਨਹੀਂ, ਕੁੱਟਮਾਰ ਕਿਹਨੇ ਕੀਤੀ ਤੁਹਾਡੇ ਨਾਲ?
ਭਾਜੀ, ਉਹੀ ਮੁੰਡਾ ਇੱਥੇ ਜਿੱਥੇ ਪਿਆ ਸੀਗਾ।
ਨਹੀਂ, ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦਿੱਤੀ ਹੋਈ ਹੈ ਜੀ।
ਤੇ ਆਹ ਜਿਹੜੇ ਲੜਕੇ ਕੌਣ ਹੈ ਜੀ ਜਿਹੜਾ ਤੁਹਾਡੇ ਨਾਲ ਬਹਿਸ ਕਰ ਰਹੇ ਸੀਗੇ?
ਭਾਜੀ, ਮੈਂ ਨਹੀਂ ਜਾਣਦਾ ਜੀ।
ਠੀਕ ਹੈ।
ਭਾਜੀ, ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆਂ ਦਾ?
ਭਾਜੀ, ਮੈਂ ਮੈਨੂੰ ਮੈਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ।
ਨਹੀਂ, ਇੱਥੇ ਦੇ ਰਹਿਣ ਵਾਲੇ, ਤੁਹਾਡੇ ਮਹੱਲੇ ਦੇ ਰਹਿਣ ਵਾਲੇ?
ਭਾਜੀ, ਉਹ ਮੁੰਡਾ ਤੇ ਇੱਥੋਂ ਦਾ ਵਾ, ਦੂਜੇ ਦਾ ਮੈਨੂੰ ਪਤਾ ਨਹੀਂ ਹੈ।
ਲੋ ਮੇਰਾ
ਨਹੀਂ, ਗੱਲ ਭਾਜੀ ਸ਼ੁਰੂ ਕਿੱਦਾਂ ਹੋਈ? ਕੀ ਗੱਲ ਹੋਈ ਕੀ ਸੀਗੀ ਸਾਰੀ, ਦੱਸੋ ਤੁਸੀਂ।
ਤੁਸੀਂ ਪਹਿਲੇ ਇੱਧਰ ਦਿਓ ਬਾਈਟ।
ਛੱਡੋ ਬਾਈਟ ਭਾਜੀ, ਰਹਿਣ ਦੋ, ਬਸ ਕਰੋ ਯਾਰ। ਆਪਾਂ ਮਜ਼ਾਕ ਥੋੜੀ ਬਣਾਉਣਾ ਆਏ ਇੱਥੇ ਯਾਰ ਕਿਸੇ ਗੱਲ ਦਾ। ਛੱਡ ਦੋ ਬਾਈਟ ਨੂੰ, ਖਤਮ ਹੀ ਕਰ ਦੋ, ਫਾਇਦਾ ਹੀ ਨਹੀਂ ਹੈਗਾ ਭਾਜੀ।
ਨਹੀਂ, ਝਗੜਾ ਭਾਈ ਤੁਹਾਡਾ ਹੈ, ਮਜ਼ਾਕ ਕਿਸ ਗੱਲ ਦਾ? ਤੁਸੀਂ ਮਜ਼ਾਕ ਕਿਸ ਗੱਲ ਦਾ?
ਭਾਜੀ, ਪਤਾ ਕੀ ਹੈ ਯਾਰ, ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ, ਤੁਸੀਂ ਸਾਰੇ ਜਾਣੇ ਬਾਈਟਾਂ ਲੈ ਕੇ ਕੱਲ ਨੂੰ ਕੀ ਬੰਨਾ ਕੀ ਵਿਊਜ਼ ਦੇ
ਨਹੀਂ ਨਹੀਂ ਭਾਜੀ, ਇੱਕ ਚੀਜ਼ ਦੱਸੋ,
ਭਾਜੀ, ਮਹੱਲੇ ਦੇ
ਵਿੱਚ।
ਇੱਕ ਮੁਹੱਲੇ 'ਚ ਲੜਾਈ ਹੋ ਰਹੀ, ਮਜ਼ਾਕ ਤੁਸੀਂ।
ਵਿੱਚ ਲੜਾਈ ਹੋ ਰਹੀ ਹੈ, ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣਾ ਹੈ ਇੱਥੇ?
ਭਾਜੀ, ਤੁਸੀਂ ਆਪ ਹੀ ਕਹਿ ਰਹੇ ਹੋ ਕਿ
ਭਾਜੀ, ਮਜ਼ਾਕ ਹੀ ਬੰਨਾ ਕੱਲ ਨੂੰ ਹੋਰ ਦੁਬਾਰਾ ਮੁੜ ਕੇ ਤੁਹਾਡੇ ਵਿਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੁਝ ਗੰਦ ਬਕਦੇ ਲੋਕੀ ਯਾਰ। ਚੰਗਾ ਭਲਾ ਜੀਣਾ ਹਰਾਮ ਕੀਤਾ ਪਿਆ ਸਾਡਾ ਯਾਰ ਸਾਰਿਆਂ ਨੇ ਰਲ ਕੇ।
ਨਹੀਂ ਭਾਜੀ, ਅਸੀਂ ਤਾਂ ਤੁਹਾਡਾ ਵਰਸ਼ਨ ਲੈਣ ਹੀ ਆਏ, ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਤਾਂ ਪੁੱਛਣ ਹੀ ਆਏ ਆ।
ਭਾਜੀ ਯਾਰ ਦੇਖੋ, ਸਿੰਪਲ ਜੀ ਗੱਲ ਹੈ, ਕਮਰੇ ਦੇ ਅੰਦਰ ਬੈਠਾ, ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆਇਆ, ਮੁੰਡਾ ਰੋਕਿਆ ਵਾ ਬਸ।
ਨਹੀਂ, ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰੰਜਿਸ਼ ਹੈ ਜਾਂ ਕੋਈ ਉਦਾਂ?
ਮੈਂ ਨਹੀਂ ਜਾਣਦਾ ਭਾਜੀ ਕੌਣ ਹੈ ਕੌਣ ਨਹੀਂ।
ਓਕੇ।
ਕੋਈ ਗੱਲ ਨਹੀਂ ਇਦਾਂ ਦੀ ਹੋਈ।
ਨਹੀਂ, ਘਟਨਾ ਦੱਸ ਦਿਓ ਕੀ ਹੋਈ, ਜਿਹੜੇ ਐਲੀਗੇਸ਼ਨ ਲਗਾ ਰਹੇ ਕਿ ਗਲਤ ਬੋਲਿਆ ਜਾਂ ਕੁਝ ਵੀ।
ਇੱਕ ਬੱਚਾ ਇੱਕ ਛੋਟਾ ਭਰਾ ਆਪਣਾ ਜੀ।
ਅੱਛਾ ਜੀ, ਮਹੱਲੇ ਦਾ ਹੀ ਹੈ ਜੀ ਉਹ?
ਨਹੀਂ ਨਹੀਂ, ਇਸ ਮਹੱਲੇ ਦਾ ਨਹੀਂ, ਉਹ- ਉਹਦਾ ਉਹਦਾ
ਭਾਈ, ਇੱਕ ਮਿੰਟ ਰੁਕ ਕੇ। ਸਰ, ਰੋਕ ਕੇ ਗੱਲ ਕਰ ਲਓ ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ ਬੋਲ।
ਫਰੈਂਡ ਰਹਿੰਦਾ ਇਸ ਮਹੱਲੇ।
ਠੀਕ ਹੈ।
ਤੇ ਉਹ ਜਿੱਦਾਂ ਹੁਣ ਬੱਚਾ ਬੱਚ- ਉਹਨੂੰ ਛੱਡਣ ਆਇਆ, ਇਹਨਾਂ ਨੇ ਕਹਿ ਤਾ ਜੀ ਤੂੰ ਟੀਚਰ ਕੀਤੀ ਆ, ਪਰ ਉਹ ਉੱਨੀ ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ। ਤੇ ਉਹਦੇ ਆਪਣਾ ਐਕਟਿਵਾ ਦੇ ਧੱਕਾ ਮਾਰਿਆ, ਗਲਮੇ ਫੜਿਆ, ਫਿਰ ਉਹ ਬੱਚਾ ਵੀ ਅੱਗੋਂ ਹੱਥੋਂ ਪਾਈ ਹੋ ਗਿਆ ਇਹਨਾਂ ਨਾਲ। ਔਰ ਇਸ ਸਮੇਂ ਹਾਂ, ਇਹਨਾਂ ਨੇ ਫੜਿਆ, ਇਹਨਾਂ ਨੇ ਘੇਰਿਆ ਤੇ ਬਸ ਆਹੀ ਹੋਈ ਆ, ਕਿਰਪਾਨ ਕੱਢ ਲਈ ਕਹਿੰਦੇ ਇਹਨਾਂ ਨੇ, ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ।
ਅੱਛਾ, ਪਹਿਲੇ ਇਹਨਾਂ ਨੇ ਫੜਿਆ?
ਨਹੀਂ ਭਾਜੀ, ਉਹ ਕਹਿ ਰਹੇ ਕਿਸੇ ਕੋਈ ਗਾਲੀ ਗੁਲ ਗਾਲ ਗੁਲ ਕੱਢੀ, ਕੋਈ ਕਿਸ ਤਰ੍ਹਾਂ ਦੀ
ਓਕੇ।
ਪਰ ਨਹੀਂ, ਦੇਖੋ ਬੱਚਾ ਨਿੱਕਾ ਜਿਹਾ ਉੱਨੀ ਸਾਲਾਂ ਦਾ, ਉਹ ਇਦਾਂ ਦੇ ਕੰਮ, ਦੇਖੋ ਚੰਗੇ ਪਰਿਵਾਰ ਤੋਂ ਆ, ਪਰ ਇਦਾਂ ਦੇ ਕੰਮ ਨਹੀਂ ਕਰਦਾ ਉਹ।
ਕੋਈ ਗੱਲਬਾਤ ਹੋਈ ਐ ਏਦਾਂ ਦੀ?
ਠੀਕ, ਅੱਛਾ ਹੈ, ਮਤਲਬ ਗਲਤ ਹੋਇਆ ਜੋ ਵੀ ਹੋਇਆ, ਆਪਾਂ ਇਹੀ ਕਹਾਂਗੇ।
ਨਹੀਂ, ਇਹ ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਨਹੀਂ, ਪਰ ਭਾਜੀ, ਉਹ ਐਲੀਗੇਸ਼ਨ ਲਾ ਰਹੇ ਨੇ ਕਿ ਟੌਂਚ ਮਾਰੀ ਗਈ ਹੈ ਕੋਈ ਗੰਦੇ ਵਰਡ ਨੂੰ ਲੈ ਕੇ।
ਬ੍ਰਦਰ, ਉੱਨੀ ਸਾਲਾਂ ਦਾ ਬੱਚਾ ਆ, ਤੁਸੀਂ ਆਪੀ ਹਿਸਾਬ ਲਾ ਲਓ, ਤੁਹਾਡੀ ਵੀ ਉਮਰ ਹੈਗੀ ਆ ਕਿ ਉੱਨੀ ਸਾਲਾਂ ਦੇ ਬੱਚੇ ਕੋਈ ਇਦਾਂ ਦੇ ਕੰਮ
ਨਹੀਂ, ਘਟਨਾ ਕਿੰਨੇ ਕੁ ਵਜੇ ਦੀ ਹੈ?
ਸਰ, ਇਹ ਕਿੰਨੇ ਕੁ ਵਜੇ ਝਗੜਾ ਹੋਇਆ ਜਿਹੜਾ ਜਾਂ ਕੁਝ ਜੋ ਵੀ ਆ?
ਕਰਦੇ ਆ? ਪਤਾ ਨਹੀਂ ਬ੍ਰਦਰ, ਸਾਨੂੰ ਫੋਨ ਆਇਆ ਭਰਾ
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ?
ਲੱਗੇ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ। ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ, ਉਹਨਾਂ ਕੋਲ ਫੁਟੇਜ ਨਹੀਂ ਨਿਕਲੀ।
ਤੇ ਪੁਲਿਸ ਪੁਲਿਸ ਵੀ ਆਈ ਸੀ ਮੌਕੇ ਤੇ, ਉਹ ਤੁਹਾਡੇ ਵੱਲੋਂ ਬੁਲਾਈ ਗਈ ਜਾਂ ਉਹਨਾਂ?
ਨਹੀਂ, ਉਹਨਾਂ ਵੱਲੋਂ ਬੁਲਾਈ ਨਹੀਂ।
ਅੱਛਾ, ਉਹਨਾਂ ਵੱਲੋਂ ਬੁਲਾਈ ਗਈ।
ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜਿਸ਼ ਨਹੀਂ ਹੈ ਵੀਰ, ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ। ਸਿਰਫ ਆਪਾਂ ਤਾਂ ਇੱਕ ਵਿੱਚ ਆਏ ਆ ਕਿ ਗੱਲ ਨਾ ਵਧੇ ਬਸ।
ਚਲੋ ਮਹੱਲੇ ਲੜਾਈ ਹੈ ਨਾ, ਚਲੋ ਤੁਸੀਂ ਉਹਦੇ ਵਾਸਤੇ ਆਏ ਸੀ।
ਹਾਂਜੀ।